ਅੱਜ ਦਾ ਮਸਲਾ ਹੈ, ਕੱਲ ਅਸੀਂ ਪੰਜਾਬ ਦੇ ਮੁੱਖ ਮੰਤਰੀ ਜੀ ਨੂੰ ਤੇ ਅਰਵਿੰਦ ਕੇਜਰੀਵਾਲ ਨੂੰ ਮਿਲਣ ਗਏ ਸੀ ਹੈਬੋਵਾਲ। ਅਸੀਂ ਇਸ ਦੇਸ਼ ਦੇ ਨਾਗਰਿਕ ਹਾਂ, ਅਸੀਂ ਪੰਜਾਬ ਪੰਜਾਬ ਦੇ ਵਸਨੀਕ ਹਾਂ, ਪੰਜਾਬ ਸਾਡਾ ਹੈਗਾ, ਅਸੀਂ ਪੰਜਾਬੀ ਹਾਂ। ਅਸੀਂ ਜੇ ਚੁਰਾਸੀ ਦੇ ਜਿਹੜੇ ਕਤਲੇਆਮ ਪੀੜਤ ਪਰਿਵਾਰਾਂ ਦੇ ਮਸਲਿਆਂ ਸੰਬੰਧੀ ਉਹਦੇ ਕੋਲ ਗਏ ਹਾਂ, ਉਹਦਾ ਫਰਜ਼ ਬਣਦਾ ਸੀ ਅਸੀਂ ਸਾਨੂੰ ਟਾਈਮ ਦਿੱਤਾ, ਸਾਡੀ ਗੱਲ ਸੁਣਦਾ। ਸਾਨੂੰ ਤਿੰਨ ਸਾਲ ਹੋ ਗਏ ਨੇ ਧੱਕੇ ਖਾਂਦੇ, ਚੰਡੀਗੜ੍ਹ ਟਾਈਮ ਮੰਗਦੇ ਹਾਂ, ਦੋ ਵਾਰੀ ਟਾਈਮ ਦੇ ਕੇ ਇਹਨੇ ਸਾਡਾ ਮੀਟਿੰਗ ਕੈਂਸਲ ਕਰਤੀ। ਤੇ ਕੱਲ ਸਾਡੇ ਬੀਬੀਆਂ ਨਾਲ ਜੋ ਉਹਨੇ ਬਦਸਲੂਕੀ ਕੀਤੀ ਹੈ, ਬੀਬੀ ਗੁਰਦੀਪ ਕੌਰ ਨਾਲ ਧੱਕੇ ਮਾਰੇ, ਪੁਲਿਸ ਵਾਲਿਆਂ ਨੇ ਧੱਕੇ ਮਾਰੇ, ਘੜੀਸ ਕੇ ਲੈ ਕੇ ਆਏ, ਕੁੱਟਦੇ ਬਾਹਰ ਲੈ ਕੇ ਆਏ ਨੇ। ਇੱਕ ਤੇ ਅਸੀਂ ਸਖਤ ਸ਼ਬਦਾਂ ਨਾਲ ਨਿਖੇਧੀ ਕਰਦੇ ਹਾਂ ਇਸ- ਇਸ ਗੱਲ ਦੀ। ਅੱਜ ਅਸੀਂ ਇਹ ਫੈਸਲਾ ਕੀਤਾ ਹੈ, ਪੰਜਾਬ ਦੇ ਮੁੱਖ ਮੰਤਰੀ ਦੀ ਕੋਠੀ ਤੋਂ ਬਾਹਰ ਪੰਜ ਸਾਡੀਆਂ ਦੰਗਾ ਪੀੜਤ ਬੀਬੀਆਂ ਜਿਹੜੀ ਚੁਰਾਸੀ ਦੀ ਹੈਗੀਆਂ ਨੇ ਬੀਬੀਆਂ, ਇਹ ਮਰਨ ਵਰਤ ਤੇ ਬੈਠਣਗੀਆਂ ਜਦੋਂ ਤੱਕ ਜਿਹੜੇ ਵੀ ਪਰਿਵਾਰ ਪੰਜਾਬ ਵਿੱਚ ਰਹਿ ਰਹੇ ਨੇ, ਇਹਨਾਂ ਦਾ ਮੁੜ ਵਸੇਬਾ ਨਹੀਂ ਹੁੰਦਾ, ਇਹਨਾਂ ਨੂੰ ਮਕਾਨ ਨਹੀਂ ਮਿਲਦੇ, ਇਹਨਾਂ ਨੂੰ ਕਾਰੋਬਾਰ ਵਾਸਤੇ ਬੂਥ ਨਹੀਂ ਮਿਲਦਾ, ਪੰਜ ਪੰਜ ਲੱਖ ਦੀ ਗ੍ਰਾਂਟ ਨਹੀਂ ਮਿਲਦੀ, ਜਿਹੜੇ ਸਾਡੇ ਇੱਕ ਸੌ ਪੈਂਤੀ ਲਾਲ ਕਾਰਡ ਕੈਂਸਲ ਕੀਤੇ ਨਹੀਂ ਬਹਾਲ ਹੁੰਦੇ, ਤੇ ਜਿਹੜੇ ਸਾਡੇ ਜਿਹੜੀ ਬੱਚੇ ਨੇ ਉਹਨਾਂ ਦੀ ਨੌਕਰੀਆਂ ਦੇ ਵਿੱਚ ਪੰਜ ਪਰਸੈਂਟ ਇਹ ਸਰਕਾਰੀ ਰਿਜ਼ਰਵੇਸ਼ਨ ਨਹੀਂ ਹੁੰਦੀ। ਇਹ ਸਾਡੇ ਮਰਨ ਵਰਤ ਜਿਹੜਾ ਪੱਕਾ ਜਿਹੜਾ ਸੀ ਮੋਰਚਾ ਲਾਵਾਂਗੇ ਸੀਐਮ ਦੀ ਕੋਠੀ ਤੋਂ ਬਾਹਰ। ਬੜੇ ਸ਼ਰਮ ਦੀ ਗੱਲ ਹੈ ਕਿ ਤਿੰਨ ਸਾਲ ਹੋ ਗਏ ਨੇ ਸਰਕਾਰ ਬਣਿਆ, ਸਰਕਾਰ ਨੇ ਬੜੇ ਵੱਡੇ ਵੱਡੇ ਦਾਅਵੇ ਕੀਤੇ ਸਨ, ਇਹ ਲੋਕਾਂ ਦੀ ਸਰਕਾਰ ਹੈ। ਇਹ ਸਰਕਾਰ ਬਣਨ ਤੋਂ ਬਾਅਦ ਲੋਕਾਂ ਨੂੰ ਮਿਲਣੀ ਵੀ ਕਰਾਂਗੇ ਤੇ ਲੋਕਾਂ ਦੇ ਮਸਲੇ ਹੱਲ ਕਰਾਂਗੇ। ਤੇ ਜਿਹੜੇ ਐਡਾ ਵੱਡਾ ਸਿੱਖਾਂ ਦਾ ਕਤਲੇਆਮ ਹੋਇਆ ਚੁਰਾਸੀ ਦੇ ਵਿੱਚ ਹੋਇਆ, ਅੱਜ ਦੇਖੋ ਸਾਨੂੰ ਇਨਸਾਫ ਨਹੀਂ ਮਿਲਿਆ, ਨਾ ਨਾ ਸਾਡੇ ਕਾਤਲਾਂ ਨੂੰ ਅੱਜ ਫਾਂਸੀ ਹੋਈ ਹੈ, ਨਾ ਉਹ ਇਨਸਾਫ ਮਿਲਿਆ। ਅੱਜ ਜਿਹੜੇ ਪੱਚੀ ਹਜ਼ਾਰ ਪਰਿਵਾਰ ਸਾਡਾ ਜਿਹੜੇ ਇੱਥੇ ਬੈਠੇ ਆ ਪੰਜਾਬ ਦੇ ਵਿੱਚ, ਇਹਦੇ ਮੁੜ ਵਸੇਬੇ ਦੀ ਗੱਲ ਸਾਡੀ ਕੋਈ ਇਹ ਸਰਕਾਰ ਜਿਹੜੀ ਨਹੀਂ ਸੁਣ ਰਹੀ। ਜੋ ਕਾਂਗਰਸ ਨੇ ਕੀਤਾ, ਕਾਂਗਰਸ ਤੋਂ ਬਦਤਰ ਸਰਕਾਰ ਹੈ ਜੋ ਸਾਡੇ ਨਾਲ ਜਿਹੜੀ ਬਦਸਲੂਕੀ ਕਰ ਰਹੀ ਹੈ ਤੇ ਸਾਡੇ ਨਾਲ ਵਿਤਕਰਾ ਜਿਹੜਾ ਪੰਜਾਬ ਵਿੱਚ ਕੀਤਾ ਜਾ ਰਿਹਾ। ਤੇ ਅੱਜ ਅਸੀਂ ਉਹ ਸਾਰਾ ਅੱਜ ਪ੍ਰੋਗਰਾਮ ਐਲਾਨ ਕਰ ਰਹੇ ਹਾਂ ਤੇ ਇਸ ਦੀ ਜਿਹੜੀ ਬੀਬੀ ਦੀ ਅਗਵਾਈ ਹੈ, ਪੰਜ ਬੀਬੀ ਦੀ ਅਗਵਾਈ ਹੈ ਬੀਬੀ ਗੁਰਦੀਪ ਕੌਰ ਕਰੂਗੀ, ਸਾਡੀ ਪ੍ਰਧਾਨ ਇਸਤਰੀ ਵਿੰਗ ਪੰਜਾਬ ਦੀ ਹੈਗੀ ਹੈ, ਤੇ ਚਾਰ ਬੀਬੀਆਂ ਨਾਲ ਬੈਠਣਗੀਆਂ। ਤੇ ਬਾਕੀ ਬੀਬੀ ਜੀ ਤੁਹਾਨੂੰ ਅਗਲਾ ਥੋੜਾ ਰਿਪੀਟ ਕਰਨਗੇ।
ਅੱਜ ਵੀ ਤੁਸੀਂ ਮਿਲਣ ਲਈ ਜਾਣਾ ਸੀ?
ਅਸੀਂ ਕੱਲ ਮਿਲਣ ਗਏ ਸੀ, ਧੱਕੇ ਮਾਰ ਕੇ ਖਾ ਕੇ ਕੱਲ ਕੁੱਟ ਖਾ ਕੇ ਆਏ ਹਾਂ ਉੱਥੋਂ ਉਹਨਾਂ ਕੋਲੋਂ। ਹੁਣ ਕੀ ਕਰਾਂ, ਪੱਗਾਂ ਲੁਹਾ ਕੇ ਆਏ ਹਾਂ ਤੇ ਕੀ ਕਰੀਏ ਹੁਣ ਅਸੀਂ? ਤੇ ਅਸੀਂ ਦੁਖੀ ਹੋਏ ਇਹਨਾਂ ਤੋਂ। ਇਹਨਾਂ ਨੂੰ ਸ਼ਰਮ ਹੀ ਇਹਨਾਂ ਨੂੰ ਨਹੀਂ ਆਉਂਦੀ, ਇਹਨਾਂ ਨੂੰ ਡੁੱਬ ਕੇ ਮਰ ਜਾਣਾ ਚਾਹੀਦਾ ਵੀ ਸਰਕਾਰ ਨੂੰ ਤੇ ਅਫਸਰਾਂ ਨੂੰ ਤੇ ਸੀਐਮ ਨੂੰ। ਮੈਂ ਮੈਂ ਕੱਲ ਕਿੰਨਾ ਰੌਲਾ ਪਾਇਆ ਉੱਥੇ, ਸੀਐਮ ਸਾਹਿਬ ਸਾਡੀ ਗੱਲ ਸੁਣ ਲਓ, ਸੀਐਮ ਸਾਹਿਬ ਸਾਡੀ ਗੱਲ ਸੁਣੋ। ਸੀਐਮ ਨੇ ਗੱਲ ਹੀ ਨਹੀਂ ਸੁਣੀ। ਸੀਐਮ ਨੂੰ ਤਾਂ ਸ਼ਰਮ ਹੀ ਹੈ ਨਹੀਂ। ਮੈਂ ਕਹਿੰਦਾ ਐਸਾ ਮਾੜਾ ਸੀਐਮ ਨਹੀਂ ਹੋਣਾ ਜਾਂ ਉਹ ਕੇਜਰੀਵਾਲ ਉੱਥੇ ਬੈਠਾ ਹੋਇਆ, ਉਹਨਾਂ ਨੂੰ ਚਾਹੀਦਾ ਸੀ ਘਰ ਜੇ ਕੋਈ ਰੌਲਾ ਪਾ ਰਿਹਾ, ਕੋਈ ਗੱਲ ਕਰਨ ਆਇਆ, ਜੇ ਮੈਂ ਲੋਕ ਮਿਲਣੀ ਹੈ, ਕਮ ਸੇ ਕਮ ਸਾਡਾ ਦੁੱਖ ਸੁਣਦੇ। ਅਸੀਂ ਟਾਈਮ ਲੈਣ ਗਏ ਸੀ, ਅਸੀਂ ਕੋਈ ਉੱਥੇ ਲੜਨ ਗਏ ਸੀ, ਕੋਈ ਐਜੀਟੇਸ਼ਨ ਕਰਨ ਗਏ ਸੀ?
ਅੱਜ ਵੀ ਰੋਕਿਆ ਗਿਆ?
ਅੱਜ ਰੋਕਿਆ ਸਾਨੂੰ ਪੁਲਿਸ ਨੇ। ਸਵੇਰੇ ਆ ਬਾਹਰ ਬੈਠੀ ਕਿਹੜੇ ਪੁਲਿਸ ਬੈਠੀ ਹੈ, ਦੇਖੋ ਜੀ, ਸਾਨੂੰ ਹਾਊਸ ਅਰੈਸਟ ਕੀਤਾ ਹੋਇਆ। ਅਸੀਂ ਕ੍ਰਿਮੀਨਲ ਆ, ਅਸੀਂ ਕੋਈ ਬਦਮਾਸ਼ ਥੋੜ੍ਹੀ ਹੈਗੇ, ਅਸੀਂ ਸ਼ਰੀਫ ਆ ਬੰਦੇ ਹੈਗੇ। ਤੁਹਾਡੇ ਸਾਹਮਣੇ ਪੈਂਹਠ ਸਾਲ ਦੀ ਮੇਰੀ ਉਮਰ ਹੈਗੀ, ਬੀਬੀ ਗੁਰਦੀਪ ਕੌਰ ਹੈਗੀ ਹੈ। ਸਾਨੂੰ ਚਾਲੀ ਸਾਲ ਹੋ ਗਏ ਨੇ ਐਜੀਟੇਸ਼ਨ ਕਰਦੇ ਆ। ਅਸੀਂ ਕਿਹੜਾ ਝਗੜਾ ਕਰਦੇ ਹਾਂ? ਮੈਂ ਕਿਸੇ ਨਾਲ ਕੋਈ ਕਰਦੇ, ਕਿਸੇ ਨਾਲ ਮਾੜਾ ਬੋਲਦੇ ਪਏ ਆ। ਉਹਨਾਂ ਪੁਲਿਸ 'ਚ ਬੈਠੇ ਉਹ ਤੋੜਨੇ ਤੇ ਵੇਖ ਕੇ ਪੁਲਿਸ ਵਾਲੇ ਮੀਡੀਆ ਨੂੰ ਵੇਖ ਕੇ ਉਹ ਗੱਡੀ ਜਾ ਕੇ ਬਹਿ ਗਏ ਨੇ। ਇਹਨਾਂ ਨੂੰ ਪੁੱਛੋ ਤੁਸੀਂ ਕੀ ਕਰਦੇ ਪਏ, ਸਵੇਰ ਦੇ ਬੈਠੇ ਦੋ ਵਜੇ ਬੈਠੇ ਹੋ, ਕਾਹਦੇ ਤੇ ਬੈਠੇ ਹੋ, ਕੀ ਲੈਣ ਤੇ ਆਏ ਹੋ ਤੁਸੀਂ? ਤੇ ਅਸੀਂ ਅੱਜ ਜਿਹੜੀਆਂ ਸਾਡੇ ਪੰਜ ਬੀਬੀਆਂ ਨੇ, ਇਹ ਮਰਨ ਵਰਤ ਤੇ ਬੈਠਣਗੀਆਂ ਦਾ ਐਲਾਨ ਅਸੀਂ ਕਰ ਦਿਆਂਗੇ ਡੇਟ ਦਾ, ਤੇ ਬੀਬੀ ਅਗਵਾਈ ਬੀਬੀ ਗੁਰਦੀਪ ਕੌਰ ਦੀ ਅਗਵਾਈ ਕਰੂਗੀ।
ਸਾਨੂੰ ਪੁਲਿਸ ਨੇ ਘਰ ਦੇ ਵਿੱਚ ਅਰੈਸਟ ਕਿਉਂ?